ਹਾਂਜੀ, ਆਪਾਂ ਬਣਾਉਣ ਲੱਗੇ ਹਾਂ ਅੰਬ ਦਾ ਅਚਾਰ ਤੇ ਮੈਂ ਕਿਹਾ ਚਲੋ ਆਪਾਂ ਰੈਸਪੀ ਸ਼ੇਅਰ ਕਰ ਦਈਏ। ਇਹ ਜਿਹੜਾ ਅਚਾਰ ਪਾਉਣਾ ਸੀ, ਬਣਾਉਣ ਵਾਸਤੇ ਸਾਨੂੰ ਸਿਖਾਇਆ ਸੀ, ਇਹ ਸਾਡੀ ਚਾਚੀ ਨੇ ਸਿਖਾਇਆ ਸੀਗਾ ਤੇ ਕਾਫੀ ਮਤਲਬ ਪੁਰਾਣੇ ਤਰੀਕੇ ਦੇ ਨਾਲ ਉਹ ਪਾਉਂਦੇ ਹੁੰਦੇ ਸੀ। ਤੇ ਅਸੀਂ ਹੁਣ ਇਹਨੂੰ ਧੋ ਕੇ ਤੇ ਚੰਗੀ ਤਰ੍ਹਾਂ ਧੋ ਲਿਆ ਪਹਿਲਾਂ, ਫਿਰ ਹੁਣ ਇਹਨੂੰ ਸੁਕਾਉਣ ਵਾਸਤੇ ਆਪਾਂ ਧੁੱਪੇ ਰੱਖ ਦਿੱਤਾ ਤੇ ਥੋੜ੍ਹਾ ਜਿਹਾ ਚਿਰ ਧੁੱਪ ਲਵਾਵਾਂਗੇ। ਤੇ ਜਦੋਂ ਇਹ ਪੂਰੇ ਤਰੀਕੇ ਨਾਲ ਸੁੱਕ ਗਿਆ, ਇਹਨੂੰ ਸਾਫ਼ ਕਰਕੇ ਇਹਦੇ ਵਿੱਚੋਂ ਗਿਟਕਾਂ ਜਿਹੀਆਂ ਕੱਢ ਕੇ ਤੇ ਫਿਰ ਆਪਾਂ ਇਹਨੂੰ ਪਾਵਾਂਗੇ। ਜੇ ਦੇਖੋ ਹੁਣ ਚੰਗੀ ਤਰ੍ਹਾਂ ਇਹ ਸੁੱਕ ਚੁੱਕਿਆ, ਇਸ ਤਰ੍ਹਾਂ ਇਹਨੂੰ ਸੁਕਾ ਲੈਣਾ ਆਪਾਂ। ਹੁਣ ਆਪਾਂ ਇਹਨੂੰ ਇੱਕ ਇਹ ਬਟਲੀਏ ਦੇ ਵਿੱਚ ਕੱਢ ਕੇ ਖੁੱਲ੍ਹੇ ਭਾਂਡੇ ਵਿੱਚ, ਤੇ ਹੁਣ ਆਪਾਂ ਇਹ ਗੁੜ ਅੱਧਾ ਕਿਲੋ ਗੁੜ, ਇਹ 5 ਕਿਲੋ ਅੰਬ ਆ, ਅੱਧਾ ਕਿਲੋ ਗੁੜ ਪਾਉਣਾ ਇਹਦੇ ਵਿੱਚ ਕੁੱਟ ਕੇ। ਚੰਗੀ ਤਰ੍ਹਾਂ ਇਹਨੂੰ ਕੁੱਟ ਲਿਆ ਹੁਣ ਆਪਾਂ ਡਲੀਆਂ ਜਿਹੀਆਂ, ਤੇ ਇਹ ਇਹਦੇ ਵਿੱਚ ਆਪਾਂ ਪਾਵਾਂਗੇ ਗੁੜ ਦੇ ਵਿੱਚ। ਤੇ ਚਮਚਾ ਕੁ ਆਪਾਂ 2 ਚਮਚੇ ਆਪਾਂ ਨਮਕ ਦੇ ਪਾਵਾਂਗੇ। ਜੇ ਜ਼ਿਆਦਾ ਖਾਰਾ ਤਾਂ 1 ਚਮਚਾ, ਜੇ ਘੱਟ ਖਾਰਾ ਨਮਕ ਆ ਤਾਂ 2 ਚਮਚੇ। ਇਹ ਗੁੜ ਆ ਜਿਹੜਾ ਸਾਡੇ ਘਰ ਦਾ ਹੀ ਕਢਵਾਇਆ ਹੋਇਆ ਘਲਾੜੇ ਤੋਂ। ਸਾਰੀਆਂ ਚੀਜ਼ਾਂ ਔਰਗੈਨਿਕ ਹੀ ਲੈ ਕੇ ਆਈ ਦੀਆਂ ਜਿੰਨੀਆਂ ਕੁ ਮਿਲ ਸਕਣ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਗੁੜ ਪਾ ਦੇਣਾ। ਇਹ ਥੋੜ੍ਹਾ ਜਿਹਾ ਵੱਧ ਸੀ ਗੁੜ, ਇਸ ਕਰਕੇ ਮੈਂ ਇਹਨੂੰ ਰੱਖ ਲਿਆ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ ਤਾਂ ਜੋ ਇਹ ਵਿੱਚ ਵਿੱਚ ਮਿਕਸ ਹੋ ਜਾਵੇ। ਇਹ ਹੁਣ ਵਧੀਆ ਮਿਕਸ ਹੋ ਗਿਆ ਤੇ ਹੁਣ ਆਪਾਂ ਇਹਨੂੰ ਇੱਕ ਵਧੀਆ ਸੁੱਕੇ ਮਰਤਬਾਨ ਦੇ ਵਿੱਚ ਪਾ ਦਾਂਗੇ ਇਸ ਤਰ੍ਹਾਂ। ਇਹ ਸੁੱਕਾ ਬਿਲਕੁਲ। ਇਹਦੇ ਵਿੱਚ ਹੁਣ ਆਪਾਂ ਪਾ ਕੇ ਰੱਖਾਂਗੇ ਤੇ 2-3 ਦਿਨਾਂ ਬਾਅਦ ਇਹਦੇ ਵਿੱਚੋਂ ਇਹਦਾ ਪਾਣੀ ਆ ਜਿਹੜਾ ਉਹ ਨਿਕਲ ਜੂਗਾ ਤੇ ਫਿਰ ਉਹ ਪਾਣੀ ਨੂੰ ਨਿਤਾਰ ਕੇ ਆਪਾਂ ਫਿਰ ਇਹਨੂੰ ਸੁਕਾ ਲੈਣਾ। ਅੰਬਾਂ ਨੂੰ ਧੋਣਾ ਨਹੀਂ ਦੁਬਾਰਾ ਤੇ ਸੁਕਾ ਕੇ ਆ ਦੇਖੋ ਇਸ ਤਰ੍ਹਾਂ ਬਣ ਜਾਵੇਗਾ ਇਹ। ਧੁੱਪ 'ਚ ਰੱਖਣਾ, ਕੁਛ ਛਾਵੇਂ ਸੁਕਾਉਣਾ ਇਹਨਾਂ ਨੂੰ, ਜ਼ਿਆਦਾ ਧੁੱਪ ਨਹੀਂ ਲਵਾਉਣੀ ਕਿਉਂਕਿ ਫਿਰ ਨਾ ਪਾਪੜੀਆਂ ਜਿਹੀਆਂ ਬਣ ਜਾਂਦੀਆਂ, ਇਹ ਵਧੀਆ ਨਹੀਂ ਰਹਿੰਦਾ ਅਚਾਰ।
ਤੇ ਹੁਣ ਆਪਾਂ ਪਾਉਣੇ ਆ ਅਚਾਰ ਨੂੰ ਤੇ ਦਿਖਾਉਣੇ ਆ ਤੁਹਾਨੂੰ ਕਿਵੇਂ ਤਿਆਰ ਕਰਦੇ ਹਾਂ ਅਸੀਂ। ਉਸ ਤੋਂ ਬਾਅਦ ਅਸੀਂ ਮਿਰਚਾਂ ਦਾ ਅਚਾਰ ਵੀ ਦੱਸਾਂਗੇ ਵੀ ਮਿਰਚਾਂ ਦਾ ਅਚਾਰ ਖਰਾਬ ਨਾ ਹੋਵੇ ਤੇ ਸੁੱਕਾ ਸੁੱਕਾ ਖਿਲੀਆਂ ਖਿਲੀਆਂ ਮਿਰਚਾਂ ਕਿਵੇਂ ਰਹਿਣਗੀਆਂ। ਆਹ ਦੇਖੋ ਜੀ, ਹੁਣ ਆਪਾਂ ਇੱਕ ਕੱਪੀ ਇਹ ਭਰ ਕੇ ਆਪਾਂ ਮੇਥਿਆਂ ਦੀ ਲੈ ਲਈ। ਇਹ ਆਪਾਂ ਪਾਵਾਂਗੇ ਸੌਂਫ, ਇਹ 2 1.5 ਕੱਪੀ ਆਪਾਂ ਇਹ ਪਾਵਾਂਗੇ। ਇਹ ਆਪਾਂ ਲਈ ਹੈ ਜੀ ਕਲੌਂਜੀ, ਇਹ ਵੀ ਇੱਕ ਕੱਪੀ ਭਰ ਕੇ ਪਾਵਾਂਗੇ। ਇਸ ਤਰ੍ਹਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਪਾਂ ਸਾਰੇ ਮਸਾਲੇ ਨੂੰ। ਤੇ ਹੁਣ ਆ ਮਿਰਚਾਂ ਜਿਹੜੀਆਂ ਮੇਰੀਆਂ ਸੁਕਾਈਆਂ ਹੋਈਆਂ ਸੀ, ਧੋ ਕੇ ਕੱਟੀਆਂ ਹੋਈਆਂ, ਕੱਟ ਲਗਾਇਆ ਵਾ ਇਹਨਾਂ ਨੂੰ, ਇਹ ਵੀ ਨਾਲ ਹੀ ਇਹ ਪਾਵਾਂਗੇ ਅਲੱਗ-ਅਲੱਗ। ਇਹ ਵੀ ਤੁਹਾਨੂੰ ਦਿਖਾਉਣੇ ਆ ਕਿਵੇਂ ਪਾਉਣੇ ਆ। ਹਾਂਜੀ, ਮਸਾਲੇ ਆਪਾਂ ਸਾਰੇ ਇਹ ਇੱਕ ਬਰਤਨ ਦੇ ਵਿੱਚ ਪਾ ਲੈਣੇ ਆ ਖੁੱਲੇ ਭਾਂਡੇ 'ਚ। ਤੇ ਆ ਮੈਂ 1.5 ਕੁ ਚਮਚੀ ਲਈ ਹੈਗੀ, 1.5 ਕੜਛੀ ਮਤਲਬ ਮਿਰਚ ਲਈ ਆ ਲਾਲ, ਤੇ ਇੱਕ ਕੜਛੀ ਲਈ ਆ ਹਲਦੀ ਦੀ। ਤੇ ਵਿੱਚ ਆਪਾਂ ਪਾਉਣਾ ਨਮਕ। ਇਹ ਟਾਟਾ ਨਮਕ ਆ, ਇਹ ਪਾਉਣਾ ਵਿੱਚ। ਇਹ 3 ਕੁ ਕੱਪੀਆਂ ਮੈਂ ਨਮਕ ਦੀਆਂ ਪਾਈਆਂ, ਤੁਸੀਂ ਆਪਣੇ ਸਵਾਦ ਮੁਤਾਬਕ ਪਾ ਸਕਦੇ ਹੋ, ਘੱਟ ਵੱਧ ਜਿੰਨਾ ਖਾਣਾ। ਤੇ ਮੇਰਾ ਲਾਹੌਰੀ ਨਮਕ ਪੀਸ ਕੇ ਰੱਖਿਆ ਹੋਇਆ ਡਲੇ ਦਾ, ਤੇ ਇਹ ਵੀ ਮੈਂ ਪਾਉਂਗੀ ਥੋੜਾ ਜਿਹਾ ਵਿੱਚ। ਇਹ ਜੰਮਿਆ ਪਿਆ, ਜੰਮ ਜਾਂਦਾ ਜੋ ਪੀਸ ਕੇ ਰੱਖ ਲਈਦਾ ਮਿਕਸੀ ਦੇ ਵਿੱਚ, ਘਰੇ ਪੀਸਿਆ ਹੋਇਆ ਮੇਰਾ। ਦੋ ਕੱਪੀਆਂ ਆਪਾਂ ਇਹਦੀਆਂ ਪਾ ਲਾਂਗੇ ਜੀ, ਚਾਰ ਪੰਜ ਹੋ ਗਈਆਂ ਇਹ ਛੋਟੀਆਂ। ਤੇ ਹੁਣ ਆਪਾਂ ਇਹਨੂੰ ਜਿਹੜਾ ਮਸਾਲਾ ਇਹ ਜਿਹੜੀਆਂ ਡਲੀਆਂ ਜਿਹੀਆਂ ਚਲੋ ਮਿਰਚਾਂ ਦੇ ਵਿੱਚ ਪੈ ਜਾਣਗੀਆਂ। ਜੀ। ਇਹ ਤੇਲ ਸਰ੍ਹੋਂ ਦਾ ਇੱਕ ਦਿਨ ਪਹਿਲਾਂ ਮੈਂ ਬੋਇਲ ਕਰਕੇ ਰੱਖ ਲਿਆ ਸੀ, ਇਹਨੂੰ ਉਬਾਲਿਆ ਹੋਇਆ, ਠੰਡਾ ਕਰਕੇ ਰੱਖਿਆ ਹੋਇਆ ਸੀ। ਤੇ ਵਿੱਚ ਆਪਾਂ ਇਹ ਪਾਵਾਂਗੇ ਮਸਾਲੇ ਦੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਲਓ ਜੀ, ਮਿਕਸ ਹੋ ਗਿਆ ਹੁਣ ਵਧੀਆ ਤਰੀਕੇ ਨਾਲ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੰਬ। ਸਾਰੇ ਅੰਬ ਇਹਦੇ ਵਿੱਚ ਪਾ ਦਿਆਂਗੇ ਆਪਾਂ ਮਸਾਲੇ ਦੇ ਵਿੱਚ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਝੱਸ ਦਿਆਂਗੇ ਤਾਂ ਜੋ ਇਹ ਸਾਰੇ ਅੰਬ ਆ ਜਿਹੜੇ ਕੋਟ ਹੋ ਜਾਣ ਮਸਾਲੇ ਦੇ ਨਾਲ। ਤੇ ਤੁਸੀਂ ਤੇਲ ਇਹਦੇ ਵਿੱਚ ਇੰਨਾ ਕੁ ਪਾਉਣਾ ਕਿ ਇਹ ਨਾ ਵੀ ਇਹ ਸੁੱਕੇ ਜੇ ਨਾ ਰਹਿਣ, ਮਸਾਲਾ ਵੀ ਪੂਰੀ ਤਰ੍ਹਾਂ ਤਰ ਹੋ ਜਾਵੇ, ਤੇ ਨਹੀਂ ਤਾਂ ਸੁੱਕਾ ਜ਼ਿਆਦਾ ਸੁੱਕਾ ਜਿਹਾ ਅਚਾਰ ਬਣ ਜਾਂਦਾ। ਤੇ ਇਸ ਤਰ੍ਹਾਂ ਨਾਲ ਕੋਟਿੰਗ ਹੋਵੇ ਇਹਦੀ ਵੀ, ਥੋੜ੍ਹਾ ਜਿਹਾ ਤੇਲ ਤਾਂ ਹੋਵੇ ਹੀ ਜ਼ਿਆਦਾ, ਜ਼ਿਆਦਾ ਵੀ ਨਹੀਂ ਹੋਣਾ ਚਾਹੀਦਾ, ਥੋੜ੍ਹਾ ਤਾਂ ਹੋਣਾ ਚਾਹੀਦਾ। ਜ਼ਿਆਦਾ ਸੁੱਕਾ ਜਿਹਾ ਤਾਂ ਹੋਰ ਵੀ ਸੁੱਕ ਜੂਗਾ ਜਦੋਂ ਮਸਾਲੇ ਨੇ ਜੋ ਤੇਲ ਆ ਜਿਹੜਾ ਸੋਖ ਲੈਣਾ। ਇਸ ਕਰਕੇ ਇੰਨਾ ਕੁ ਤਾਂ ਰੱਖਣਾ ਤੁਸੀਂ ਤੇਲ। ਤੇ ਬਾਕੀ ਤੁਸੀਂ ਇਹਦੇ ਵਿੱਚ ਕੋਈ ਗਿੱਲਾ ਮਤਲਬ ਕਿ ਚਮਚਾ ਨਹੀਂ ਪਾਉਣਾ, ਕੋਈ ਗਿੱਲੇ ਹੱਥ ਨਾਲ ਅਚਾਰ ਕੱਢਣਾ ਨਹੀਂ। ਤੇ ਇਹ ਲੌਂਗ ਟਾਈਮ ਤੱਕ ਹੀ ਚੱਲਦਾ, ਖਰਾਬ ਨਹੀਂ ਹੁੰਦਾ। ਮੇਰੇ ਕੋਲ 3-4 ਸਾਲ ਦਾ ਵੀ ਅਚਾਰ ਪਿਆ ਅਜੇ ਤੱਕ ਜਿਹੜਾ ਖਰਾਬ ਨਹੀਂ ਹੋਇਆ। ਤੇ ਇਸ ਤਰ੍ਹਾਂ ਜੇ ਪਾਉਂਗੇ ਤੁਸੀਂ ਅਚਾਰ ਆ ਜਿਹੜਾ ਬਹੁਤ ਹੀ ਸਵਾਦ ਬਣੂਗਾ ਜੀ। ਤੇ ਹੁਣ ਆਪਾਂ ਇਹਨੂੰ ਇਸ ਮਰਤਬਾਨ ਦੇ ਵਿੱਚ ਪਾ ਦਿਆਂਗੇ। ਕੇਰਾਂ ਮੈਂ ਇਹਦੇ ਵਿੱਚ ਪਾਉਂਗੀ, ਫਿਰ ਮੈਂ ਚੀਨੀ ਦਾ ਮਰਤਬਾਨ ਆ ਉਹਦੇ ਵਿੱਚ ਪਾ ਕੇ ਰੱਖੂੰਗੀ ਜਦੋਂ ਮਤਲਬ ਕਿ ਸਹੀ ਹੋ ਗਿਆ, ਬੈਠ ਜੇ ਗਿਆ।
ਹੁਣ ਆਪਾਂ ਇਹਨੂੰ ਬੰਦ ਕਰਕੇ ਰੱਖ, ਹੁਣ ਇਹਨੂੰ ਆਪਾਂ ਬਸ 4-5 ਦਿਨ ਇਹਨੂੰ ਹਿਲਾਉਂਦੇ ਰਹਿਣਾ ਅਚਾਰ ਨੂੰ ਆਪਾਂ ਡੇਲੀ, ਤਾਂ ਜੋ ਇਹ ਮਸਾਲੇ ਦੇ ਨਾਲ ਸਹੀ ਤਰੀਕੇ ਨਾਲ ਕੋਟ ਹੋ ਸਕੇ ਤੇ ਉਸ ਤੋਂ ਬਾਅਦ ਇਹ ਵਧੀਆ ਬਣ ਜਾਊਗਾ ਅਚਾਰ ਖਾਣ ਯੋਗ। ਮਿਰਚ ਦਾ ਅਚਾਰ ਵੀ ਐਵੇਂ ਤੁਸੀਂ ਵਿੱਚ ਪਾ ਕੇ ਮਸਾਲਾ ਸਾਰਾ ਇਹਦੇ ਵਿੱਚ ਮਤਲਬ ਮਿਕਸ ਕਰ ਲੈਣਾ। ਮਸਾਲਾ ਜਿਹੜਾ ਉਹਦੇ ਚੋਂ ਵਧੀਆ ਸੀ ਮੈਂ ਪਾ ਲਿਆ ਤੇ ਬਸ ਮਰਤਬਾਨ ਦੇ ਵਿੱਚ ਤੁਸੀਂ ਪਾ ਦਿਓ ਤੇ ਐਵੇਂ ਹੀ ਮਿਰਚਾਂ ਜਿਹੜੀਆਂ ਸੁੱਕੀਆਂ ਸੁੱਕੀਆਂ ਜਿਹੀਆਂ ਰਹਿਣਗੀਆਂ। ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਮਿਰਚਾਂ ਕਿਵੇਂ ਪਾਉਣੀਆਂ, ਇਹ ਕਿਵੇਂ ਸੁੱਕੀਆਂ ਸੁੱਕੀਆਂ ਬਣਦੀਆਂ। ਹਾਂਜੀ, ਅਚਾਰ ਸਾਡਾ ਐਵੇਂ ਦਾ ਬਣ ਚੁੱਕਿਆ ਹੁਣ ਦੂਸਰੇ ਤੀਸਰੇ ਦਿਨ, ਤੇ ਆਹ ਮਿਰਚਾਂ ਦਾ ਅਚਾਰ ਐਵੇਂ ਸੁੱਕਮ ਸੁੱਕਾ। ਤੇ ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ। Thanks for watching.